ਇੱਕ ਨਾ ਟ੍ਰੈਫਿਕ ਰੂਲ ਨਵਾਂ ਜਿਹੜਾ ਲਾਗੂ ਹੋਇਆਗਾ ਵੀ ਜਿਹੜੇ ਕਿ ਪਿਛਲੀ ਸੀਟ ਤੇ ਬਹਿੰਦੇ ਆ, ਉਹਨਾਂ ਲਈ ਵੀ ਜਿਹੜਾ ਸੀਟ ਬੈਲਟ ਜ਼ਰੂਰੀ ਹੋ ਗਈ ਆ। ਕੀ ਰਿਐਕਸ਼ਨ ਹੈ ਤੁਹਾਡਾ ਉਹਦੇ ਬਾਰੇ?
ਵਧੀਆ ਗੱਲ ਹੈ ਜੀ ਸੇਫਟੀ ਲਈ। ਹਾਂਜੀ, ਹੋਣਾ ਚਾਹੀਦਾ ਵੈਸੇ। ਅੱਗੇ ਬੈਠੇ ਬੰਦਾ ਐਕਟਿਵ ਰਹਿੰਦਾ, ਉਹਨੂੰ ਪਤਾ ਸਭ ਦਿਖਦਾ, ਪਿੱਛੇ ਵਾਲੇ ਨੂੰ ਘੱਟ ਦਿਖਦਾ। ਜਿਹੜਾ ਬੰਦਾ ਪਿੱਛੇ ਬੈਠਾ ਹੈ ਨਾ, ਉਹ ਅਗਰ ਕੋਈ ਦੁਰਘਟਨਾ ਹੁੰਦੀ ਹੈ ਤਾਂ ਉਹ ਸੇਫ ਰਹੇ। ਇਹ ਵਧੀਆ ਗੱਲ ਹੈ।
ਤੇ ਤੁਸੀਂ ਵੀ ਸ਼ੁਰੂ ਕਰਤਾ?
ਹਾਂਜੀ, ਬਿਲਕੁਲ।
Okay, thank you. Punjab 'ਚ ਇੱਕ ਨਵਾਂ ਟ੍ਰੈਫਿਕ ਰੂਲ ਲਾਗੂ ਹੋਇਆ, ਅਵੇਅਰ ਹੋ ਗਏ ਹੋ ਤੁਸੀਂ ਉਹਦੇ ਲਈ?
ਆ ਪਿੱਛੇ ਬੈਲਟ ਲਾਉਣ ਦਾ, ਹਾਂਜੀ।
ਕੀ ਰਿਐਕਸ਼ਨ ਆ ਤੁਹਾਡਾ ਉਹ ਰੂਲ ਬਾਰੇ?
ਵਧੀਆ ਮੈਮ, ਕਰਨਾ ਤਾਂ ਚਾਹੀਦਾ। ਹੁਣ ਦੱਸੋ, ਹੁਣ ਉਹਨਾਂ ਨੇ ਕਿਹਾ 15 16 ਤੋਂ ਬਾਅਦ ਹੋਏਗਾ, ਕਰ ਲਾਂਗੇ ਅਸੀਂ ਵੀ ਜ਼ਰੂਰ।
ਜਿੰਨੀ ਸੇਫਟੀ ਅਗਲੇ ਬੰਦੇ ਨੂੰ ਚਾਹੀਦੀ ਹੈ, ਉਨੀ ਸੇਫਟੀ ਪਿੱਛੇ ਵਾਲੇ ਨੂੰ ਚਾਹੀਦੀ ਹੈ।
ਜੀ। ਲਓ ਜੀ, ਸੀਟ ਬੈਲਟ ਲਾ ਲਈਏ, Punjab ਚ ਆ ਗਏ ਹੁਣ। ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਪ੍ਰੀਤ ਕੌਰ ਤੇ ਤੁਸੀਂ ਦੇਖ ਰਹੇ ਹੋ scroll Punjab. ਦੱਸ ਦਈਏ ਕਿ ਹੁਣ Punjab ਦੇ ਵਿੱਚ ਵੀ ਜਿਹੜੇ ਕਿ ਟ੍ਰੈਫਿਕ ਰੂਲ ਜਿਹੜੇ ਕਿ ਨਵੇਂ ਲਾਗੂ ਕਰ ਦਿੱਤੇ ਗਏ ਆ, ਉਹਨਾਂ ਦੇ ਵਿੱਚ ਪਹਿਲਾਂ ਤਾਂ ਸੀ ਜਿਹੜੇ ਕਿ ਫਰੰਟ ਸੀਟ ਤੇ ਬੈਠਦੇ ਆ, ਉਹੀ ਜਿਹੜੇ ਕਿ ਸੀਟ ਬੈਲਟ ਉਹਨਾਂ ਲਈ ਜ਼ਰੂਰੀ ਸੀ। ਹੁਣ ਜਿਹੜੇ ਕਿ ਕਾਰ ਦੇ ਵਿੱਚ ਪਿੱਛੇ ਬੈਠਣ ਵਾਲੇ ਯਾਤਰੀਆਂ ਲਈ ਵੀ ਜਿਹੜੀ ਕਿ ਸੀਟ ਬੈਲਟ ਆ ਹੁਣ ਜ਼ਰੂਰੀ ਹੋ ਗਈ ਆ। ਤੇ ਹੁਣ ਆਪਾਂ ਗਰਾਊਂਡ ਜ਼ੀਰੋ ਤੇ ਜਾ ਕੇ ਚੈੱਕ ਕਰਦੇ ਆ ਕਿ ਜਿਹੜੇ ਲੋਕਾਂ ਨੂੰ ਇਸ ਬਾਰੇ ਜਿਹੜਾ ਕਿ ਪਤਾ ਲੱਗ ਗਿਆ ਤੇ ਉਹ ਇਸ ਦੀ ਪਾਲਣਾ ਕਰਨੀ ਸ਼ੁਰੂ ਕਰਤੀ ਉਹਨਾਂ ਨੇ ਕਿ ਨਹੀਂ। ਤੇ ਜੇਕਰ ਕੋਈ ਟ੍ਰੈਫਿਕ ਪੁਲਿਸ ਵਾਲਾ ਵੀ ਆਪਾਂ ਨੂੰ ਮਿਲਦਾ ਤਾਂ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਤੱਕ ਵੀ ਜਿਹੜੇ ਕਿ ਇਹ ਟ੍ਰੈਫਿਕ ਰੂਲ ਨੇ ਉਹ ਪਹੁੰਚ ਗਏ। ਆਓ ਫਿਰ ਚੱਲੀਏ। ਅਸੀਂ ਖੜੇ ਆ ਹੁਣ ਸੜਕ ਦੇ ਉੱਪਰ ਤੇ ਦੇਖਦੇ ਆ ਕਿ ਲੋਕਾਂ ਨੂੰ ਜਿਹੜਾ ਕਿ ਟ੍ਰੈਫਿਕ ਰੂਲਸ ਬਾਰੇ ਜਿਹੜੇ ਕਿ ਹੁਣ ਉਹ ਅਵੇਅਰ ਹੋ ਗਏ ਕਿ ਇੱਕ ਨਵਾਂ ਰੂਲ ਜਿਹੜਾ ਕਿ ਲਾਗੂ ਹੋ ਗਿਆ ਕਿ ਜਿਹੜੇ ਸੀਟ ਦੇ ਪਿੱਛੇ ਬੈਠਦੇ ਆ ਜਿਹੜੇ ਕਿ ਯਾਤਰੀ, ਉਹਨਾਂ ਦੇ ਲਈ ਵੀ ਜਿਹੜੀ ਕਿ ਸੀਟ ਬੈਲਟ ਆ ਉਹ ਜ਼ਰੂਰੀ ਹੋ ਗਈ। ਤੇ ਆਪਾਂ ਹੁਣ Punjab ਦੇ ਵਿੱਚ ਖੜੇ ਆ ਤੇ ਆਪਾਂ ਗੱਲਬਾਤ ਕਰਾਂਗੇ, ਦੇਖਦੇ ਆ ਕਿ ਉਹਨਾਂ ਨੂੰ ਜਿਹੜੇ ਕਿ ਰੂਲਸ ਲਈ ਉਹ ਅਵੇਅਰ ਹੋ ਗਏ ਆ ਕਿ ਨਹੀਂ ਹੋਏ। ਹਾਂਜੀ, ਜਿਹੜਾ ਕਿ ਇੱਕ ਨਾ ਟ੍ਰੈਫਿਕ ਰੂਲ ਨਵਾਂ ਜਿਹੜਾ ਲਾਗੂ ਹੋਇਆਗਾ ਵੀ ਜਿਹੜੇ ਕਿ ਪਿਛਲੀ ਸੀਟ ਤੇ ਬਹਿੰਦੇ ਆ, ਉਹਨਾਂ ਲਈ ਵੀ ਜਿਹੜਾ ਸੀਟ ਬੈਲਟ ਜ਼ਰੂਰੀ ਹੋ ਗਈ ਆ। ਕੀ ਰਿਐਕਸ਼ਨ ਹੈ ਤੁਹਾਡਾ ਉਹਦੇ ਬਾਰੇ?
ਵਧੀਆ ਗੱਲ ਹੈ ਜੀ ਸੇਫਟੀ ਲਈ। ਹਾਂਜੀ, ਹੋਣਾ ਚਾਹੀਦਾ ਵੈਸੇ। ਕਿਉਂਕਿ ਅੱਗੇ ਬੈਠੇ ਬੰਦਾ ਐਕਟਿਵ ਰਹਿੰਦਾ, ਉਹਨੂੰ ਪਤਾ ਸਭ ਦਿਖਦਾ, ਪਿੱਛੇ ਵਾਲੇ ਨੂੰ ਘੱਟ ਦਿਖਦਾ। ਤੇ ਇਸ ਕਰਕੇ ਉਹ ਬੈਲਟ ਹੋਣੀ ਚਾਹੀਦੀ ਹੈ, ਕਿਉਂਕਿ ਜਿਹੜਾ ਬੰਦਾ ਪਿੱਛੇ ਬੈਠਾ ਹੈ ਨਾ, ਉਹ ਅਗਰ ਕੋਈ ਦੁਰਘਟਨਾ ਹੁੰਦੀ ਹੈ ਤਾਂ ਉਹ ਸੇਫ ਰਹੇ। ਇਹ ਵਧੀਆ ਗੱਲ ਹੈ।
ਓਕੇ, ਤੇ ਤੁਸੀਂ ਵੀ ਸ਼ੁਰੂ ਕਰਤਾ?
ਹਾਂਜੀ, ਬਿਲਕੁਲ।
Okay, thank you. Punjab 'ਚ ਇੱਕ ਨਵਾਂ ਟ੍ਰੈਫਿਕ ਰੂਲ ਲਾਗੂ ਹੋਇਆ, ਅਵੇਅਰ ਹੋ ਗਏ ਹੋ ਤੁਸੀਂ ਉਹਦੇ ਲਈ?
ਆ ਪਿੱਛੇ ਬੈਲਟ ਲਾਉਣ ਦਾ, ਹਾਂਜੀ।
ਤੇ ਸ਼ੁਰੂ ਕਰਤਾ?
ਨਹੀਂ, ਹਜੇ ਕੀਤਾ ਨਹੀਂ ਮੈਮ ਸ਼ੁਰੂ ਅਸੀਂ।
ਠੀਕ ਹੈ, ਓਕੇ। ਕੀ ਰਿਐਕਸ਼ਨ ਆ ਤੁਹਾਡਾ ਉਹ ਰੂਲ ਬਾਰੇ?
ਵਧੀਆ ਮੈਮ, ਕਰਨਾ ਤਾਂ ਚਾਹੀਦਾ। ਹੁਣ ਦੱਸੋ, ਹੁਣ ਉਹਨਾਂ ਨੇ ਕਿਹਾ 15 16 ਤੋਂ ਬਾਅਦ ਹੋਏਗਾ, ਕਰ ਲਾਂਗੇ ਅਸੀਂ ਵੀ ਜ਼ਰੂਰ।
ਓਕੇ ਜੀ।
ਹਾਂਜੀ, Punjab ਦੇ ਵਿੱਚ ਨਾ ਇੱਕ ਨਵਾਂ ਟ੍ਰੈਫਿਕ ਰੂਲ ਜਿਹੜਾ ਕਿ ਲਾਗੂ ਹੋ ਗਿਆ, ਪਿਛਲੀ ਸੀਟ ਤੇ ਜਿਹੜੇ ਬਹਿੰਦੇ ਆ, ਉਹਨਾਂ ਲਈ ਵੀ ਜਿਹੜਾ ਕਿ ਸੀਟ ਲਾਉਣੀ।
ਸੀਟ ਬੈਲਟ, ਹਾਂ ਉਹ।
ਹਾਂਜੀ, ਤੇ ਉਹ ਕਿੱਦਾਂ, ਤੁਹਾਡਾ ਕੀ ਰਿਐਕਟ ਹੈਗਾ ਵੀ ਉਹ ਸਹੀ ਹੈ ਰੂਲ?
ਉਹ ਤਾਂ ਸਹੀ ਹੈ ਜੀ।
ਜੀ।
ਹਾਂਜੀ।
ਸੈਂਟਰ ਸਰਕਾਰ ਵੱਲੋਂ ਜਿਹੜਾ ਕਿ ਉਹ ਰੂਲ ਸੀਗਾ ਪਹਿਲਾਂ ਦਾ।
ਹੁਣ ਹੋਇਆ, ਪਹਿਲੇ ਤੋਂ ਹੈਗਾ ਰੂਲ।
ਉਹ ਰੂਲ ਸੀ ਸਰ, ਬਟ Punjab ਦੇ ਵਿੱਚ ਹੁਣ ਲਾਗੂ ਕਰਨ ਦੀ ਕੋਸ਼ਿਸ਼ ਜਿਹੜੀ ਕਿ ਕੀਤੀ ਹੈ ਵੀ ਸਟ੍ਰਿਕਟਨੈਸ ਕਰਤੀ ਹੈ ਜਿਹੜੀ ਕਿ ਵੀ ਉਹਦਾ ਜੇਕਰ ਰੂਲ ਵੀ ਨਹੀਂ ਪਾਲਣਾ ਕਰਾਂਗੇ ਤਾਂ ਵੀ ਉਹਦੇ ਲਈ, ਤੇ ਇਹ ਰੂਲ ਵੀ ਤੁਹਾਨੂੰ ਕੀ ਲੱਗਦਾ ਵੀ ਸਹੀ ਹੈ, ਇਹਦੇ ਉੱਤੇ ਕੀ reaction?
ਬਿਲਕੁਲ ਸਹੀ ਹੈ। ਜਿੰਨੀ ਸੇਫਟੀ ਅਗਲੇ ਬੰਦੇ ਨੂੰ ਚਾਹੀਦੀ ਹੈ, ਉਨੀ ਸੇਫਟੀ ਪਿੱਛੇ ਵਾਲੇ ਨੂੰ ਚਾਹੀਦੀ ਹੈ। ਤੁਹਾਨੂੰ ਪਤਾ ਹੈ ਕਿ ਐਕਸੀਡੈਂਟ ਦੇ ਵਿੱਚ ਮੋਸਟਲੀ ਜਿਵੇਂ ਜਸਪਾਲ ਭੱਟੀ ਹੈ, ਉਹ ਪਿੱਛੇ ਬੈਠੇ ਸੀ, ਉਹਨਾਂ ਦੇ ਮੁੰਡੇ ਨੇ ਬੈਲਟ ਲਾਈ ਹੋਈ ਸੀ, ਉਹ ਬਚ ਗਿਆ। ਜਸਪਾਲ ਭੱਟੀ ਨੇ ਨਹੀਂ ਸੀ ਲਾਈ, ਉਹਨਾਂ ਦੀ ਡੈਥ ਹੋ ਗਈ। ਤਾਂ ਪਿੱਛੇ ਵਾਲੇ ਨੂੰ ਲਾਉਣੀ ਵੀ ਬੜੀ ਜ਼ਰੂਰੀ ਹੈ।
ਹਾਂਜੀ।